ਸਤਿ ਸ਼੍ਰੀ ਅਕਾਲ ਦੋਸਤੋ, ਉਮੀਦ ਕਰਦੇ ਹਾਂ ਸਾਰੇ ਠੀਕ ਹੋਵੋਗੇ। ਅੱਜ ਸਾਡਾ ਜੱਟ ਬੀ ਟਰੈਕਰਸ ਤੇ ਸ਼ੂਟ ਸੀਗਾ ਮਾਲਦਾਰ ਛੜੇ ਦਾ ਤੇ ਸਾਰੀ ਟੀਮ ਉੱਥੇ ਪਹੁੰਚੀ ਹੋਈ ਆ। ਤੁਹਾਨੂੰ ਸਭ ਤੋਂ ਪਹਿਲਾਂ ਪ੍ਰੀਤ ਦੀ ਨਾਲ ਮਿਲਾਉਣੇ ਆ। ਕਿੱਦਾਂ ਦੀ?
ਹਾਂ, ਵਧੀਆ ਵਧੀਆ। ਤੇ ਹੋਰ ਸਾਰੇ ਠੀਕ ਹੋਣੋ? ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਵੱਡੇ ਭਾਈ ਆਪਣਾ ਆਸ਼ੀਰਵਾਦ ਬਣਾਈ ਰੱਖੇ ਤੇ ਛੋਟੇ ਆਪਣਾ ਪਿਆਰ ਬਣਾਈ ਰੱਖਿਓ। ਤੇ ਜਿਹੜੇ ਸਾਡੇ ਤੇ ਭਾਈ ਲੱਗਦੇ ਨੇ ਹਨਾ, ਅਸੀਂ ਰੀਲਾਂ ਪਾਉਣੇ ਆ, ਵੀਡੀਓ ਬਣਾਉਣੇ ਆ ਹਨਾ। ਹੁਣ ਪਤਾ ਕੀ, ਇਹ ਕੰਮ ਹੈ ਆਪਣਾ, ਕਿੱਤਾ ਹੈ।
ਸਹੀ ਗੱਲ ਹੈ।
ਹਨਾ, ਸਾਡਾ ਵੀ ਜੀ ਕਰਦਾ ਵੀ ਅਸੀਂ ਕੋਈ ਵਧੀਆ ਸਰਕਾਰੀ ਜੌਬ ਤੇ ਲੱਗੇ ਹੋਈਏ, ਕੋਈ ਬੈਂਕ 'ਚ ਲੱਗੇ ਹੋਏ, ਟੀਚਰ ਲੱਗੇ ਹੋਏ। ਭਈ ਸਾਡੇ ਕਰਮਾਂ 'ਚ ਨੌਕਰੀ ਨਹੀਂ ਤੀ, ਅਸੀਂ ਨਹੀਂ ਰਿਸ਼ਵਤ ਦੇ ਸਕਦੇ ਤੇ ਕਿਸੇ ਨੂੰ, ਸਾਨੂੰ ਨੌਕਰੀ ਨਹੀਂ ਮਿਲੀ, ਨਾ ਹੀ ਅਸੀਂ ਬਾਹਰ ਜਾ ਸਕਦੇ ਇੰਨੇ ਪੈਸੇ ਲਾ ਕੇ ਹਨਾ। ਹੁਣ ਅਸੀਂ ਰੀਲਾਂ ਪਾਉਂਦੇ ਜੀ, ਇੱਕ ਦੋ ਰੀਲਾਂ, ਚੱਲ ਪਤਾ ਕਿ ਹੁਣ ਸਾਰਾ ਦਿਨ ਮਰੂ ਮਰੂ ਤਾਂ ਕਰਿਆ ਨਹੀਂ ਜਾਂਦਾ, ਰੋਇਆ ਵੀ ਨਹੀਂ ਜਾਂਦਾ। ਅਸੀਂ ਵੀ ਕਬੀਲਦਾਰ ਆ, ਬੱਚਿਆਂ ਵਾਲੇ ਆ, ਸਾਡੇ ਭੈਣ ਭਾਈ ਮਾਂ ਬਾਪ ਸਾਰੇ ਨੇ। ਹੁਣ ਕਬੀਲਦਾਰ ਚ ਇੰਨੇ ਰੁੱਝੇ ਹੁੰਨੇ ਵੀ ਚੱਲ ਵੀਡੀਓ ਵੂਡੀਓ ਬਣਾਉਣ ਜਾਣਾ।
ਬਾਕੀ ਜਿਹੜੀ ਇਹ ਮਤਲਬ ਕਿ ਲਾਈਨ ਆ, ਇਹ ਚ ਉਹੀ ਬੰਦਾ ਆ ਸਕਦਾ ਜਿਹ ਚ ਕੌਨਫੀਡੈਂਸ ਆ ਬੋਲਣ ਦਾ ਹੈ, ਲੋਕਾਂ ਨੂੰ ਹਸਾਉਣ ਦਾ, ਰਵਾਉਣ ਦਾ, ਜਿਹ ਚ ਕੌਨਫੀਡੈਂਸ ਹੋਊਗਾ ਉਹੀ ਅੱਗੇ ਆ ਸਕਦਾ, ਹੋਰ ਕੋਈ ਨਹੀਂ ਆ ਸਕਦਾ। ਇਹ ਕੰਮ ਹੈ, ਆਪਾਂ ਕਈ ਲੋਕ ਕਹਿੰਦੇ ਸੌਖਾ, ਉਹੀ ਤੁਰੇ ਫਿਰਦੇ ਆ, ਇਹ ਸਭ ਤੋਂ ਔਖਾ ਕੰਮ ਆ।
ਕਿੱਤਾ ਇਹ। ਬੰਦਾ ਖੜਾ ਹੁੰਦਾ, ਉੱਥੇ ਵੀ ਡਾਇਲੌਗ ਬੋਲਣਾ ਪੈਂਦਾ। ਐ ਨਹੀਂ ਪਤਾ ਹੁਣ ਇੰਨੀ ਧੁੱਪ 'ਚ, ਐ ਨਹੀਂ ਪਤਾ ਕਿਤੇ ਰੂੜੀ ਗਾਰਿਆਂ 'ਚ ਕੋਈ ਇਹੋ ਜਿਹਾ ਸੀਨ ਹੋਵੇ, ਉਹ ਵੀ ਕਰਨਾ ਪੈਣਾ ਹੈ ਹਨਾ।
ਕਰਨਾ ਬਸ ਕਿੰਨਾ ਕਰਕੇ, ਆਡੀਅੰਸ ਕਰਕੇ ਵੀ ਆਡੀਅੰਸ ਨੂੰ ਵਧੀਆ ਲੱਗੇ, ਬੈਠੇ ਘਰੇ ਇੰਜੋਏ ਕਰਨ।
ਹਾਂ, ਵੀ ਜੇ ਤੁਹਾਨੂੰ ਉਹ ਚੀਜ਼ ਵਧੀਆ ਲੱਗੂਗੀ ਹਨਾ, ਫੇਰ ਇਹ ਸਾਨੂੰ ਵੀ ਫਾਇਦਾ ਹੈ ਹਨਾ। ਜੇ ਸਾਨੂੰ ਤੁਸੀਂ ਪਸੰਦ ਕਰਦੇ ਹੋ ਤਾਂ ਹੀ ਅਸੀਂ ਆਉਂਦੇ। ਵਿੱਚ ਵਿੱਚ ਪਤਾ ਐਡੇ ਐਡੇ ਵਿਦਵਾਨ ਨੇ ਕਮੈਂਟ ਕਰਨਗੇ ਜੀ, ਇਹ ਵਿਆਹੀਆਂ ਹੋਈਆਂ ਨੇ, ਇਹਨਾਂ ਦੇ ਬੱਚੇ ਨੇ, ਇਹ ਕੰਜਰਖਾਨਾ ਕਰਦੀਆਂ ਨੇ। ਪਹਿਲੀ ਗੱਲ ਤਾਂ ਆਹ ਸੁਣੋ, ਠੀਕ ਹੈ, ਕੰਜਰਖਾਨਾ ਚਲ ਮੰਨ ਕੇ ਚੱਲੇ ਅਸੀਂ ਕੰਜਰਖਾਨਾ ਕਰ ਰਹੇ ਹਾਂ, ਤੁਸੀਂ ਨੇ ਇੰਸਟਾਗ੍ਰਾਮ ਡਾਊਨਲੋਡ ਕਿਉਂ ਕੀਤਾ?
ਹਾਂ, ਕੋਈ ਵੀ ਐਪ ਨਾ ਦੇਖੋ, ਨਾ ਦੇਖੋ।
ਕੋਈ ਵੀ ਕੰਜਰਖਾਨਾ ਦੇਖਣ ਵਾਸਤੇ ਇੰਸਟਾਗ੍ਰਾਮ ਤੁਸੀਂ ਡਾਊਨਲੋਡ ਕੀਤਾ? ਜੇ ਤੁਸੀਂ ਇੰਨੇ ਜ਼ਿਆਦਾ ਵੱਡੇ ਵਿਦਵਾਨ ਹੋ, ਤੁਸੀਂ ਇੰਸਟਾਗ੍ਰਾਮ, YouTube, Facebook, WhatsApp ਐਰਾ ਵਗੈਰਾ ਜਿੰਨੇ ਵੀ ਆਪਾਂ, ਤੁਸੀਂ ਇਹਨਾਂ ਤੋਂ ਦੂਰ ਕਿਉਂ ਨਹੀਂ ਰਹਿੰਦੇ?
ਸਹੀ ਗੱਲ ਹੈ।
ਦੂਰ ਰਹੋ। ਸਾਡੀ ਤਾਂ ਮਜਬੂਰੀ ਹੈ ਭਾਈ, ਅਸੀਂ ਬੱਚੇ ਪਾਲਣੇ ਨੇ, ਸਾਡੇ ਅੱਗੇ ਪਿੱਛੇ ਨਹੀਂ ਹੈ।
ਹਾਂ, ਆਪਾਂ ਐਂ ਵੀ ਨਹੀਂ ਕਹਿੰਦੇ ਵੀ ਲੋਕ ਸਾਰੇ ਹੀ ਸਹੀ ਕਰ ਰਹੇ ਨੇ। ਹੁਣ ਇੰਸਟਾਗ੍ਰਾਮ ਤੇ ਬਹੁਤ ਲੋਕ ਗਲਤ ਵੀ ਚੀਜ਼ਾਂ ਦਿਖਾ ਰਹੇ ਨੇ ਹਨਾ।
ਕਹਿੰਦੇ ਨਹੀਂ, ਨਹੀਂ, ਜਿਹੜੀਆਂ ਕੁੜੀਆਂ ਗਲਤ ਵੀਡੀਓਜ਼ ਪਾਉਂਦੀਆਂ ਨੇ, ਮੁੰਡੇ ਵੀ ਬਥੇਰੇ ਪਾਉਂਦੇ ਨੇ, ਇੱਕ ਆਹ ਤੀਸਰਾ ਕਰਾਓ ਹੋਰ ਆ ਰਿਹਾ ਐਂ ਜਿਹੇ ਵਾਲਾ ਉਹ ਵੀ। ਹਾਂ, ਫਿਰ ਗੱਲ ਸੱਚੀ ਹੈ ਨਾ, ਉਹਨਾਂ ਨੂੰ ਕੁਝ ਨਹੀਂ ਕਹਿਣਾ। ਜਿਹੜੇ ਸਾਡੇ ਵਰਗੇ ਸਾਫ ਸੁਥਰੀਆਂ ਹਨਾ ਵੀਡੀਓ ਪਾਉਂਦੇ ਨੇ, ਉਹਨਾਂ ਨੂੰ ਜਰਕਦੇ ਨੇ, ਬੋਲਣਗੇ, ਕੀ ਗੱਲ ਭਾਈ, ਤੁਸੀਂ ਸਾਨੂੰ ਖਾਣ ਨੂੰ ਦਿੰਦੇ ਹੋ?
ਇਹ ਤਾਂ ਹੈ।
ਸਾਡੇ ਘਰੇ ਤੁਸੀਂ ਕਣਕ ਛਿੱਟ ਕੇ ਜਾਂਦੇ ਹੋ ਕਿ ਸੌਦਾ ਪੱਤਾ ਛਿੱਟ ਕੇ ਜਾਂਦੇ ਹੋ? ਬੋਲਣ ਤੋਂ ਪਹਿਲਾਂ ਦੇਖ ਲਿਆ ਕਰੋ। ਰਹੀ ਗੱਲ ਹੋਰ, ਜਿਹਨੂੰ ਜ਼ਿਆਦਾ ਕੋਈ ਪ੍ਰੋਬਲਮ ਹੈ, ਫਿਰ ਫੇਕ ਆਈਡੀਆਂ ਬਣਾ ਕੇ ਕਿਉਂ ਕਮੈਂਟ ਕਰਦੇ ਹੋ?
ਸਹੀ ਗੱਲ ਹੈ।
ਐਡਾ ਦਮ ਹੈਗਾ ਸਾਡੇ 'ਚ, ਸਿੱਧੀ ਵੱਜੋ ਆ ਕੇ। ਸਾਡਾ ਸਾਰਾ ਬਾਇਓਡਾਟਾ ਇੱਥੇ ਦਿੱਤਾ ਹੋਇਆ, ਇੰਸਟਾਗ੍ਰਾਮ ਤੇ ਵੀ ਹੈ, YouTube ਤੇ ਵੀ ਹੈ, ਫੇਸਬੁੱਕ ਤੇ ਵੀ ਹੈ, ਮੋਬਾਈਲ ਨੰਬਰ ਦਿੱਤੇ ਨੇ, ਤੁਸੀਂ ਸਾਨੂੰ ਫੋਨ ਕਰੋ। ਜੇ ਜ਼ਿਆਦਾ ਤੁਹਾਡੇ ਖੁਰਕ ਹੁੰਦੀ ਹੈ ਸਾਡੇ ਨਾਲ ਖਹਿਣ ਦੀ, ਤੁਸੀਂ ਸਾਨੂੰ ਫੋਨ ਕਰੋ ਸਿੱਧਾ।
ਸਹੀ ਗੱਲ ਹੈ।
ਫਿਰ ਅਸੀਂ ਤੁਹਾਨੂੰ ਵੀ ਪੁੱਛਾਂਗੇ। ਕਮੈਂਟ ਵੀ ਉਹ ਕਰਦੇ ਨੇ ਜਿਨ੍ਹਾਂ ਦੀ ਆਪਦੀਆਂ ਤੀਵੀਆਂ ਬੱਸ 'ਚ ਨਹੀਂ। ਸਹੀ ਕਹਿੰਦੀ ਆ ਮੈਂ। ਉਹੀ ਬੰਦਾ ਲੰਡੂ ਬੰਦਾ ਕਮੈਂਟ ਕਰੂਗਾ, ਉਹਨੂੰ ਆਇਆ ਹੁੰਦਾ ਵੀ ਮੇਰੀ ਜਨਾਨੀ ਇਹੋ ਜਿਹੀ ਹੈ ਹਨਾ। ਆਪਾਂ ਚਲ ਮਾਂ ਭੈਣ ਨੂੰ ਨਹੀਂ ਮਾੜਾ ਕਹਿ ਸਕਦੇ, ਅਸੀਂ ਵੀ ਕਿਸੇ ਦੀਆਂ ਭੈਣਾਂ, ਮਾਵਾਂ ਵੀ ਆ ਤੇ ਕਿਸੇ ਦੀ ਧੀਆਂ ਵੀ ਆ ਹਨਾ। ਸਾਡੇ ਭੈਣ ਭਾਈ ਹੈਗੇ ਨੇਗੇ।
ਤਾਂ ਹੀ ਕਹਿੰਦੇ ਵੀ ਭਾਈ ਕਮੈਂਟ ਜੇ ਨਹੀਂ ਅਸੀਂ ਚੰਗੇ ਲੱਗਦੇ, ਤੁਸੀਂ ਨਾ ਸਾਡੀ ਆਈਡੀ ਦੇਖਿਆ ਕਰੋ ਤੇ ਨਾ ਹੀ ਸਾਨੂੰ ਕਮੈਂਟ ਕਰਿਆ ਕਰੋ। ਗਲਤੀ ਤੁਹਾਡੀ ਹੈ। ਜਦੋਂ ਕੋਈ ਬੰਦਾ ਕਿਸੇ ਦੀਆਂ ਅੱਖਾਂ 'ਚ ਰੜਕਦਾ, ਉਦੋਂ ਆਪ ਪਾਸਾ ਵੱਟ ਲਓ, ਕਿਉਂਕਿ ਉਹਨੇ ਤਾਂ ਰੜਕਣਾ ਛੱਡਣਾ ਨਹੀਂ, ਉਹਨੇ ਤਾਂ ਮੱਥੇ ਲੱਗਣੀ ਹੀ ਲੱਗਣਾ।
ਸਹੀ ਗੱਲ ਆ।
ਇਹ ਗੱਲਾਂ ਤੁਹਾਡੇ ਵਾਸਤੇ ਸਹੀ ਨਹੀਂ ਹੈਗੀਆਂ ਜਿਹੜੀ ਗਲਤ ਕਮੈਂਟ ਕਰਦੇ ਨੇ।
ਬਈ ਪ੍ਰੀਤ ਦੀ ਦੀਆਂ ਗੱਲਾਂ ਤੇ ਗੌਰ ਕਰੋ ਹਨਾ, ਜਿਹੜੀਆਂ ਵੀ ਇਹਨਾਂ ਨੇ ਗੱਲਾਂ ਕਹੀਆਂ ਸਾਰੀਆਂ ਠੀਕ ਨੇ। ਬਾਕੀ
ਜਿਹੜੇ ਸਾਨੂੰ ਦੇਖ ਪਿਆਰ ਕਰਦੇ ਨੇ, ਬਹੁਤ ਜ਼ਿਆਦਾ ਪਿਆਰ ਕਰਦੇ ਨੇ, ਸਾਡੀ ਨਾ ਝੋਲੀ ਛੋਟੀ ਰਹਿ ਜਾਂਦੀ ਵੀ ਉਹ ਸਾਨੂੰ ਇੰਨਾ ਪਿਆਰ ਕਰਦੇ ਨੇ। ਉਹ ਵੀ ਵਿਚਾਰੇ ਕਈ ਵਾਰੀ ਸਾਨੂੰ ਕਮੈਂਟ ਕਰਕੇ ਇਹ ਕਹਿੰਦੇ ਨੇ, ਕਹਿੰਦਾ ਬਾਈ ਤੁਸੀਂ ਇਹਨਾਂ ਦੇ ਕਿਉਂ ਮੂੰਹ ਲੱਗਦੇ ਹੋ, ਲੋਕਾਂ ਦਾ ਤਾਂ ਕੰਮ ਹੀ ਹੈ ਲੱਤਾਂ ਖਿੱਚਣੀਆਂ।
ਕਈ ਐਪਰੀਸ਼ੀਏਟ ਵੀ ਬਹੁਤ ਕਰਦੇ ਨੇ, ਉਹਨਾਂ ਦਾ ਧੰਨਵਾਦ ਆ ਵੀ ਜਿਹੜੇ ਸਾਨੂੰ ਪਿਆਰ ਕਰਦੇ ਨੇ, ਐਪਰੀਸ਼ੀਏਟ ਕਰਦੇ ਨੇ, ਸਾਡੇ ਲਈ ਵਧੀਆ ਕਮੈਂਟ ਕਰਦੇ ਨੇ, ਉਹਨਾਂ ਦਾ ਸਾਨੂੰ ਵੀ ਸਾਡੇ ਵੱਲੋਂ ਵੀ ਦਿਲੋਂ ਪਿਆਰ ਆ ਉਹਨਾਂ ਨੂੰ।
ਪਤਾ ਕਿ ਸਾਡੀ ਫੈਮਿਲੀ ਹੈ, ਸਾਨੂੰ ਵੀ ਬੈਡ ਫੀਲ ਹੁੰਦਾ ਹੈ ਨਾ। ਕਈ ਵਾਰੀ ਅਸੀਂ 9-10 ਵਜੇ ਘਰੇ ਜਾਂਦੇ ਹਾਂ ਕੰਮ ਧੰਦਾ ਕਰਕੇ, ਜਾ ਕੇ ਮਾੜਾ ਜਿਹਾ ਫੋਨ ਖੋਲਦੇ, ਉਧਰੋਂ ਰੋਟੀ ਖਾਣ ਦਾ ਟਾਈਮ ਹੁੰਦਾ, ਵੀ ਲੈ ਸਾਲਾ ਸੜੇ ਜਿਹੇ ਬੰਦੇ ਨੇ, ਬੇਸੁਰੇ ਨੇ ਇਹੋ ਜਿਹਾ ਕਮੈਂਟ ਕਰਿਆ ਹੁੰਦਾ, ਆਪਦੇ ਆਪ ਨੂੰ ਰੋਟੀ ਦੀ ਭੁੱਖੀ ਮਰ ਜਾਂਦੀ ਹੈ। ਵੀ ਉਹਦੀ ਬੂਥੀ ਦੇਖ ਕੇ ਉਹਦੀ ਆਈਡੀ ਖੋਲ ਕੇ ਦੇਖਦੇ ਆ, ਜਾਂ ਤਾਂ ਪ੍ਰਾਈਵੇਟ ਕੀਤਾ ਹੁੰਦਾ ਉਹਨੇ ਅਕਾਊਂਟ ਤੇ ਜਾਂ ਉਹ ਜਮੀ ਸੜਾ ਮਲੰਗ ਹੁੰਦਾ।
ਜੇ ਵੀ ਕਿਸੇ ਨੂੰ ਵਿਚਾਰ ਦੇਣ ਦੀ ਬਾਹਲੀ ਇੱਛਾ ਹੁੰਦੀ ਆ ਵੀ ਹਾਂ ਅਸੀਂ ਵਿਦਵਾਨ ਬਣੇ, ਕਿਤਾਬਾਂ ਲਿਖੋ।
ਕਿਤਾਬਾਂ ਲਿਖੋ, ਸਿੱਧੇ ਰਸਤੇ ਪਾਓ।
ਹਾਂ।
ਜਿੰਨਾ ਟਾਈਮ ਤੁਸੀਂ ਸਾਡੇ ਨਾਲ ਖੈਬੜ ਤੇ ਲਾਉਨੇ ਹੋ ਨਾ, ਪੁੱਠੇ ਸਿੱਧੇ ਕਮੈਂਟ ਕਰਦੇ ਹੋ, ਚੰਗੇ ਕੰਮ ਕਰੋ।
ਸਹੀ ਗੱਲ ਹੈ।
ਬਹੁਤ ਦਾਨ ਪੁੰਨ ਕਰੋ, ਇੰਨੇ ਗਰੀਬ ਨੇ ਆਪਣੇ ਹਨਾ, ਵੀ ਮੰਨ ਕੇ ਚੱਲ ਆਪਣੇ ਸਾਰੇ ਇੰਡੀਆ, ਪੰਜਾਬ, ਹਰਿਆਣਾ, ਕਿਤੇ ਵੀ ਮਰਜ਼ੀ ਲਾ ਲਓ, ਸਾਰੇ ਹੈਗੇ ਨੇਗੇ, ਤੇ ਤੁਸੀਂ ਉਹਨਾਂ ਦੀ ਸਹਾਇਤਾ ਕਰੋ।
ਸਹੀ ਗੱਲ ਹੈ।
ਕਿਉਂ ਨਹੀਂ ਕਰਦੇ? ਸਿੱਧੇ ਪਾਸੇ ਤਾਂ ਤੁਸੀਂ ਜਾਂਦੇ ਨਹੀਂ। ਜੇ ਕੋਈ ਕੰਮ ਕਰਦਾ ਉਹਨੂੰ ਕੰਮ ਤੁਸੀਂ ਕਰਨ ਨਹੀਂ ਦਿੰਦੇ ਤੇ ਆਪ ਤੁਸੀਂ ਡੱਕਾ ਤੋੜਨਾ ਨਹੀਂ।
ਸਹੀ ਗੱਲ ਹੈ। ਚਲੋ ਦੀ, ਚਲੋ ਬਹੁਤ ਹੋ ਗਿਆ। ਚਲੋ ਹਾਂ
ਨਾ ਮੇਰੇ ਦਿਲ 'ਚ ਬਹੁਤ ਸੀ ਇੱਕ ਨਾ ਪਰਸੋਂ ਜਿੱਥੇ ਕਮੈਂਟ ਕੀਤਾ ਤੇ ਉਹ ਬਾਈ ਦੀ ਆਈਡੀ ਤੇ ਉਹ ਗੱਡੀਆਂ ਗੁੱਡੀਆਂ ਰੈਂਟ ਤੇ ਦਿੰਦਾ, ਵੀ ਮੰਨ ਕੇ ਚਲੋ ਵਿਆਹ ਸ਼ਾਦੀਆਂ ਵਿੱਚ ਸਜਾਵਟ।
ਹਾਂ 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 ਹਾਂ
ਉਹਨੇ ਨਾ ਇਹ ਜਿਹਾ ਸੜਿਆ ਜਿਹਾ ਕਮੈਂਟ ਕਰਿਆ, ਬੇਸੁਰਾ ਜਿਹਾ।
ਹੂੰ,
ਇੱਕ ਵਾਰੀ ਤਾਂ ਮੈਨੂੰ ਆਏ ਹੋਇਆ ਵੀ ਚੱਲ ਮੈਂ, ਕਿਉਂਕਿ ਪਤਾ ਤਾਂ ਸਾਨੂੰ ਲੱਗ ਹੀ ਜਾਂਦਾ ਵੀ ਬੰਦਾ ਕੌਣ ਹੈ, ਕਿੱਥੋਂ ਹੈ ਹਨਾ।
ਹਾਂ ਹਾਂ ਹਾਂ
ਜਦੋਂ ਆਪਾਂ ਇਹ ਕੰਮ ਕਰਦੇ ਆ, ਆਪਾਂ ਨੂੰ ਸਾਰਾ ਪਤਾ ਹੁੰਦਾ ਇਹਦੇ ਬਾਰੇ।
ਹੂੰ
ਤੇ ਵੀ ਤੂੰ ਗੱਡੀਆਂ ਦਾ ਤੂੰ ਕਿਰਾਏ ਤੇ ਦੇ ਕੇ ਟਾਈਮ ਪਾਸ ਕਰਦਾ ਤੂੰ ਆਪਦਾ, ਪੰਗੇ ਤੂੰ ਇੱਧਰ ਲੈਣਾ ਗਾ ਕੇ।
ਹੂੰ,
ਤੂੰ ਆਪਦੇ ਕੰਮ ਤੇ ਧਿਆਨ ਰੱਖ, ਜਿੱਥੇ ਤੇਰੀਆਂ ਚਾਰ ਗੱਡੀਆਂ ਨੇ, ਤੂੰ ਕੰਮ ਤੇ ਆਪਦੇ ਤੇ ਫੋਕਸ ਦੇ, ਚਾਰ ਦੀਆਂ ਤੂੰ ਅੱਠ ਬਣਾ ਕੇ ਦਿਖਾ, ਤੂੰ ਕੰਮ ਕਰਕੇ ਦਿਖਾ।
ਸਹੀ ਗੱਲ ਹੈ।
ਤੂੰ ਤਾਂ ਲੋਕਾਂ ਨੂੰ ਕੰਮ ਕਰਦਿਆਂ ਨੂੰ, ਜਨਾਨੀਆਂ ਨੂੰ ਨਿੰਦੀ ਜਾਂਦਾ, ਕੀ ਗੱਲ ਭਾਈ, ਤੇਰੇ ਭੈਣਾਂ ਨਹੀਂ ਹੈਗੀ ਜਾਂ ਤੇਰੇ ਮਾਂ ਨਹੀਂ ਜਾਂ ਤੇਰੇ ਘਰ ਵਾਲੀ ਜਾਂ ਤੇਰੀ ਧੀ ਨਹੀਂ? ਉਹ ਆਪਦੇ ਮੰਜੇ ਥੱਲੇ ਸੋਟੀ ਫੇਰਿਆ ਕਰੋ, ਦੂਸਰੀ ਦੁਨੀਆ ਕੀ ਕਰਦੀ ਹੈ ਉਹ ਨਾ ਤੁਸੀਂ ਸੋਚਿਆ ਕਰੋ।
ਸਹੀ ਗੱਲ ਹੈ।
ਜੇ ਕਾਮਯਾਬ ਹੋਣਾ ਨਾ, ਸਿਰਫ ਆਪਦੇ ਤੇ ਫੋਕਸ ਕਰਿਆ ਕਰੋ ਵੀ ਮੈਂ ਇਹ ਕੰਮ ਕਰਨਾ ਹੈ ਜਾਂ ਨਹੀਂ ਕਰਨਾ। ਆਂਢੀ ਗੁਆਂਢੀ ਨਾਲ ਤੁਹਾਡੀ ਬਣਨੀ ਨਹੀਂ, ਤਾਂ ਤੁਸੀਂ ਜੁੱਤੀਆਂ ਖਾਂਦੇ ਹੋ।
ਹਾਂ, ਉੱਥੇ ਬੋਲੋ, ਉੱਥੇ ਬੋਲੋ ਜਿੱਥੇ ਵੀ ਲੱਗਦਾ ਹੈ ਵੀ ਹਾਂ ਇੱਥੇ ਤਾਂ ਬਹੁਤ ਗਲਤ ਹੋ ਰਿਹਾ ਹਨਾ, ਉੱਥੇ ਉੱਥੇ
ਹਾਂ, ਗਲਤ ਹੈ ਉੱਥੇ ਤੁਸੀਂ ਕਹਿ ਸਕਦੇ ਹੋ। ਉਹ ਅਸੀਂ ਵੀ ਕਹਿੰਦੇ ਵੀ ਭਾਈ ਜਿਹੜੀ ਚੀਜ਼ ਤੁਹਾਨੂੰ ਗਲਤ ਲੱਗਦੀ ਹੈ ਨਾ, ਉਹ ਸਾਨੂੰ ਕਮੈਂਟ ਕਰ ਦਿਆ ਕਰੋ, ਮੈਸੇਜ ਕਰ ਦਿਆ ਕਰੋ।
ਵੀ ਆਪਾਂ ਤਾਂ ਸੂਟ ਪਾਉਣੇ ਆ, ਚੁੰਨੀਆਂ ਸਾਡੇ ਸਿਰ ਤੇ ਹੁੰਦੀਆਂ ਨੇ, ਗਲਾਂ 'ਚ ਚੁੰਨੀਆਂ ਹੁੰਦੀਆਂ ਨੇ, ਕੋਈ ਇਦਾਂ ਦੇ ਗੰਦੇ ਗਾਣੇ ਤੇ ਕੋਈ ਰੀਲਾਂ ਨਹੀਂ ਬਣਦੀਆਂ ਜਾਂ ਕੋਈ ਵੀਡੀਓ ਨਹੀਂ ਬਣਦੀਆਂ ਹਨਾ। ਤੇ
ਤੇ ਇੱਕ ਗੱਲ ਹੋਰ ਵੀ, ਲਾਇਕ ਕਮੈਂਟ ਤੇ ਵਿਊ ਉਹਨੂੰ ਵੱਧ ਆਉਣਗੇ ਜਿਨ੍ਹਾਂ ਦੇ ਇੰਨੇ ਇੰਨੇ ਢਿੱਡ ਦੀਂਦੇ ਹੋਣਗੇ, ਠੀਕ ਹੈ, ਥੱਲੋਂ ਲੱਤਾਂ ਨੰਗੀਆਂ ਹੋਣਗੀਆਂ, ਐਡੀ ਕੁ ਪੋਨੜੀ ਜਿਹੀ ਹੁੰਦੀ ਆ, ਉਹ ਕਦੇ ਐ ਮਾਰੀ ਕਦੇ ਐ ਮਾਰੀ, ਉਹ ਤੁਹਾਨੂੰ ਬਾਹਲੀਆਂ ਚੰਗੀਆਂ ਲੱਗਦੀਆਂ ਨੇ।
ਹੂੰ,
ਉਹਨਾਂ ਨੂੰ ਤਾਂ ਤੁਸੀਂ ਮਾੜਾ ਕਹਿੰਦੇ ਨਹੀਂ।
ਸਹੀ ਗੱਲ ਹੈ।
ਪਤਾ ਨਹੀਂ ਲੋਕਾਂ ਦਾ ਕੀ ਦਿਮਾਗ ਹਿੱਲਿਆ ਹੋਇਆ।
ਚਲੋ ਹੁਣ ਅਸੀਂ ਤੁਹਾਨੂੰ ਜਦੋਂ ਮਤਲਬ ਟੀਮ ਜਿਹੜੀ ਬਾਕੀ ਟੀਮ ਹੈ, ਜੱਸੇ ਵਰਗੇ, ਵੀਰ ਵਰਗੇ, ਉਹ ਸਾਰੇ ਉਧਰ ਬਾਹਰ ਸ਼ੂਟ ਕਰਨ ਗਏ ਹੋਏ ਆ। ਤੁਹਾਨੂੰ ਜਦੋਂ ਉਹ ਆ ਗਏ ਉਹਨਾਂ ਨਾਲ ਮਿਲਵਾਵਾਂਗੇ ਤੇ ਦੇਖਦੇ ਹਾਂ ਕੋਈ ਹੋਰ ਆਰਟਿਸਟ ਸਾਡੇ ਸੈੱਟ ਤੇ ਕੋਈ ਹੈ ਤਾਂ ਅਸੀਂ ਉਹਨਾਂ ਨਾਲ ਮਿਲਵਾਉਣੇ ਆ ਤੁਹਾਨੂੰ। ਮੈਨੂੰ ਲੱਗਦਾ ਹੈ, ਲਓ ਜੀ, ਇੱਕ ਆਰਟਿਸਟ ਆ ਬੈਠੇ ਨੇ ਸਾਡੇ, ਇਹ ਹਨ ਜੀ ਰਾਜਾ ਸਾਹਿਬ। ਰਾਜਾ ਸਾਹਿਬ, ਹਾਂਜੀ, ਤੁਹਾਡਾ ਸ਼ੂਟ ਕੰਪਲੀਟ ਹੋ ਗਿਆ ਤੁਸੀਂ?
ਹਾਂਜੀ, ਮੇਰਾ ਨਿਬੜ ਗਿਆ ਕੰਮ, ਮੈਂ ਹੁਣ ਵਿਹਲਾ।
ਅੱਜ ਤੁਹਾਡਾ ਕੀ ਵੈਸੇ ਸੀ ਅੱਜ ਕੋਈ ਕਰੈਕਟਰ ਤੁਹਾਡਾ ਵਿੱਚ?
ਹਾਂਜੀ, ਹੈਗਾ ਸੀ।
ਅੱਛਾ, ਸੀਗਾ।
ਵੀਰੇ ਨੂੰ ਰਿਸ਼ਤਾ ਕਰਾਣਾ।
ਹਾਂ, ਇਹ ਹੁਣ ਤੁਸੀਂ ਇਹ ਜਿਹੜਾ ਇੱਕ ਐਪੀਸੋਡ ਲੰਘ ਕੇ ਹਟਿਆ, ਉਹ ਚ ਮੈਂ ਮਤਲਬ ਕਿ ਅੰਦਰ ਬੈਠੀ ਗਾਣਾ ਗਾ ਰਹੀ ਸੀਗੀ, ਤਾਂ ਜੋ ਸਾਡੇ ਮੇਰੇ ਜੇਠ ਜੀ ਨੇ ਉਹਨਾਂ ਨੇ ਗਲਤ ਸਮਝ ਲਿਆ ਸੀ, ਪਰ ਵਿਚਾਰਾ ਇਹ ਤਾਂ ਮੇਰਾ ਭਰਾਵਾਂ ਪਿਓ ਦੀ ਥਾਂ ਤੇ ਹਨਾ, ਸਾਡੇ ਪਿੰਡੋਂ ਆ।
ਬਿਲਕੁਲ।
ਤੇ ਦੱਸਿਓ ਤੁਹਾਨੂੰ ਕਿੱਦਾਂ ਲੱਗਦਾ ਇਹਨਾਂ ਦਾ ਕਰੈਕਟਰ ਹਨਾ, ਤੇ ਕੁਝ ਦੱਸਣਾ ਚਾਹੋਗੇ ਤੁਸੀਂ?
ਬਸ ਬਈ ਠੀਕ ਹੈ, ਓਕੇ ਹੈ ਕੰਮ।
<laughs>
ਚੱਕੀ ਚਲੋ ਫੱਟੇ, ਚੈਨਲ ਨੂੰ ਦੇਖਿਆ ਕਰੋ ਸਾਡੇ ਨੂੰ, ਇਹਨਾਂ ਨੂੰ ਵੀ, ਇਹਨਾਂ ਨੂੰ ਵੀ, ਦੋਨਾਂ ਨੂੰ।
ਹਾਂਜੀ।
ਪੂਰਾ ਐਨ ਘੈਂਟ ਵੀਡੀਓ।
ਠੀਕ ਹੈ ਜੀ।
ਹਾਂ।
ਓਕੇ। ਅੱਜ ਮੌਸਮ ਬਹੁਤ ਸੋਹਣਾ, ਦੇਖੋ ਕਿੱਡੇ ਸੋਹਣੇ ਲੱਗ ਰਹੇ ਨੇ ਪੇੜ ਹਰੇ ਹਰੇ। ਮੈਨੂੰ ਤਾਂ ਨਾ ਸੱਚ ਖੇਤ ਦਾ ਜੋ ਵਿਊ ਆ, ਮੈਨੂੰ ਬਹੁਤ ਸੋਹਣਾ ਲੱਗਦਾ ਇੱਥੇ ਆ ਕੇ ਹਨਾ, ਖੇਤ 'ਚ ਬੈਠਣਾ ਕਰਨਾ। ਵੈਸੇ ਨਾ ਅੱਗੇ ਲੋਕ ਜਦੋਂ ਖੇਤਾਂ 'ਚ ਜਾਂਦੇ ਸੀਗੇ, ਮਤਲਬ ਕਿ ਵੱਟਾਂ ਤੇ ਬਹਿ ਕੇ ਰੋਟੀ ਖਾਂਦੇ ਹੁੰਦੇ ਸੀਗੇ ਅਚਾਰ ਨਾਲ ਹਨਾ, ਨਾਲ ਚਾਹ, ਤੇ ਬੜਾ ਸਵਾਦ ਲੱਗਦਾ ਹੁੰਦਾ ਸੀ। ਅਸੀਂ ਵੀ ਗਏ ਆ ਖੇਤ ਤੇ ਬੜਾ ਮਤਲਬ ਕਿ ਉਹ ਚੀਜ਼ਾਂ ਬਹੁਤ ਮਿਸ ਕਰਦੇ ਆ, ਹੁਣ ਤਾਂ ਉਹ ਚੀਜ਼ਾਂ ਮਿਲਦੀਆਂ ਨਹੀਂ ਆ। ਦੇਖੋ ਕਿੱਡਾ ਸੋਹਣਾ ਵਿਊ ਲੱਗ ਰਿਹਾ ਨਾ ਸਾਰਾ। ਆ ਗਈ ਜੀ ਸਾਡੀ ਟੀਮ, ਦੇਖੋ ਉਤਰ ਰਹੇ ਨੇ ਮੈਦਾਨ ਵਿੱਚ। ਕਿਵੇਂ ਆ?
ਠੀਕ ਹੈ।
ਕਿਵੇਂ ਹੋ ਬਾਦਸ਼ਾਹ? ਠੀਕ ਹੈ। ਹੁਣ ਮੈਂ ਠੀਕ ਹੋ ਗਈ ਨਾ, ਤਾਂ ਕਰਕੇ ਮੈਂ ਜ਼ੁਕਾਮ ਹਟ ਗਿਆ ਹੈ।
ਗੱਲ ਬਣੀ ਹੈ।
ਗੱਲ ਨਾ ਬਣੀ, ਮੈਂ ਤਾਂ ਵੈਸੇ ਹੀ ਦਿਖਾ ਰਹੀ ਆ ਆਪਦੇ ਬਲੌਗ 'ਚ। ਬੋਲ ਪੋ ਕੁਛ ਚੰਦਰਿਓ। ਦੇਖੀ ਦੇਖੀ, ਸਾਰੇ ਚੁੱਪ ਹੋ ਗਏ। ਕਰ ਲੋ ਇੱਧਰ ਨੂੰ ਮੂੰਹ। ਲਿਆ, ਅਸਲੀ ਹੈ, ਅਸਲੀ ਦੇ, ਇਹ ਤਾਂ ਨਕਲੀ ਹੈ।
ਤੂੰ ਵੀ ਬਣਾ ਅਸਲੀ ਆ।
ਚਲੋ ਚੰਗਾ।
ਮਨੋਰੰਜਨ ਬੈਂਕ।
ਚੰਗਾ। ਬਲੌਗ ਬਣਾਉਣਾ ਐ ਹੁਣ, ਬੋਲ, ਇਸ ਬਲੌਗ ਵਿੱਚ ਕੀ ਬੋਲਣਾ ਚਾਹੇਂਗਾ ਤੂੰ?
ਲਓ ਜੀ, ਇਹ ਸਾਡੇ ਮਨਿੰਦਰ ਜੀ ਬਹੁਤ ਘੈਂਟ ਆਰਟਿਸਟ ਨੇ ਹਨਾ, ਤੇ ਬਹੁਤ ਸੋਹਣਾ ਕੰਮ ਕਰਦੇ ਨੇ। ਇਹਨਾਂ ਲਈ ਬਹੁਤ ਚੰਗੇ ਚੰਗੇ ਕਮੈਂਟ ਆਉਂਦੇ ਨੇ, ਮੇਰੇ ਬਲੌਗਾਂ ਤੇ ਵੀ ਆਉਂਦੇ ਹੁੰਦੇ ਨੇ।
ਸਰ ਕੈਮਰਾ
ਦੇਖੋ, ਮੈਂ ਹਰਮਨ ਦੀ ਗੱਲ ਨਾਲ ਐਗਰੀ ਵੀ ਕਰ ਸਕਦਾ ਇਹ 'ਚ ਕੋਈ।
ਅੱਛਾ, ਮਤਲਬ ਵੈਸੇ ਮਤਲਬ ਪਿੱਠ ਪਿੱਛੇ ਤੁਸੀਂ ਗੱਲ ਕਰਦੇ ਹੋ, ਅਸੀਂ ਵਧੀਆ ਆਰਟਿਸਟ ਨਹੀਂ ਹੈ?
ਨਹੀਂ ਨਹੀਂ, ਬਹੁਤ ਚੰਗੇ ਆਰਟਿਸਟ, ਪਰਮਾਤਮਾ ਬਹੁਤ ਤਰੱਕੀ ਕਰੇ। ਬਾਕੀ ਪ੍ਰੀਤ ਤੋਂ
ਮਜਬੂਰੀ ਹੈ ਸਾਡੀ ਇਹ।
ਅੱਛਾ, ਮਜਬੂਰੀ ਤੁਸੀਂ
ਨੋ।
ਹੈ ਭਾਈ, ਕੀ ਬਣਾ ਰਹੇ ਹੋ? ਕੀ ਫਿਰ ਵੀ? ਓਹੋ।
ਜਾਣ ਨੂੰ ਤਿਆਰ।
ਵੱਜ ਗਈ, ਤਿੱਖੀ ਆ ਬਈ ਕਰਦੇ ਸੀ। ਜਾਨੀ ਜਾਨੀ ਦੀ।
ਹਾਂ, ਠੀਕ ਆ, ਓਕੇ, ਮੈਂ ਚਲੋ ਠੀਕ ਆ ਬਈ।
ਬਈ ਹੋ ਗਿਆ। ਚਲੋ ਠੀਕ ਹੈ ਜੀ, ਬਾਏ ਜੀ। ਇਧਰੋਂ ਜੀ ਅਸੀਂ 40 ਮਿੰਟ ਦੀ ਵੀਡੀਓ ਕੱਢ ਕੇ ਹੁਣ ਚੱਲੇ। ਅੱਜ ਮਾਮੇ ਦਾ ਸ਼ੂਟ ਸੀ ਤੇ ਸਾਰੇ ਆਰਟਿਸਟ ਵਿਚਾਰੇ ਇੰਨੀ ਗਰਮੀ ਕਰਕੇ ਆਏ ਆ, ਪਸੀਨੋ ਪਸੀਨੇ ਹੋਏ ਪਏ ਆ। ਇੱਧਰ ਪਹਿਲਾਂ ਤਾਂ ਆਹ ਦੇਖੋ ਜੀ ਆਕਾਸ਼ Chahal ਜੀ ਦਾ ਹਾਲ ਇਹਨਾਂ ਦਾ।
ਹਾਲ ਬੇਹਾਲ ਹੋਇਆ ਪਿਆ।
ਕੀ ਹੋ ਗਿਆ?
ਗਰਮੀ ਵਾਲੀ ਐ।
ਹਾਂ। ਦੇਖੋ ਵਿਚਾਰੇ ਦੇਖੀ ਹਰਪ੍ਰੀਤ ਇਹਨੇ ਸਾਰਾ ਹੁਣ 40 ਮਿੰਟ ਦੀ ਵੀਡੀਓ ਕੈਮਰਾ ਧੁੱਪੇ ਇਹਨੇ ਖੜ ਕੇ ਚਲਾਇਆ, ਸਾਰਾ ਯੋਗਦਾਨ ਇਹਦਾ ਹੈ।
ਜੇ ਤੌਲੀਆ ਲਾ ਲੈਣੇ ਸਿਰ ਤੋਂ।
ਹਾਂਜੀ।
ਭੂਆ ਜੀ, ਕਿਵੇਂ ਫੀਲ ਹੋ ਰਿਹਾ ਧੁੱਪੇ ਅੱਜ?
ਫੀਲ ਤਾਂ ਬਸ ਦਿਸੀ ਜਾਂਦਾਗਾ ਫੀਲ ਗਈ ਆ।
ਆ ਚਾਰ ਬੋਤਲਾਂ ਪਾਣੀ ਦੇ ਪੀ ਕੇ, ਵੱਧ ਭਾਵੇਂ ਪੀ ਗਏ।
ਚਾਰ ਬੋਤਲਾਂ ਪਾਣੀ ਦੇ।
ਸਹੀ ਗੱਲ ਹੈ।
ਕੱਲਾ ਫੀਲ ਹੀ ਹੋ ਰਿਹਾ।
ਆ ਪਰਸਨ ਨੇ ਕੋਈ ਕੰਮ ਨਹੀਂ ਕੀਤਾ ਸਵੇਰ ਦਾ ਆਈ ਫਿਰਦਾ।
ਹਾਂ, ਪੱਖੇ ਥੱਲੇ ਬੈਠਾ ਇਹ। ਉਹ ਇਹ ਆਕਾਸ਼ Chahal ਵੱਡਾ ਯੂਟਿਊਬਰ, ਕੰਮ ਇਹ ਕੋਈ ਨਹੀਂ ਕਰਦਾ।
ਮੇਰੀ ਗੱਲ ਸੁਣੋ, ਵੀਡੀਓ ਪਾ ਕੇ ਆਇਆ, ਠੀਕ ਹੈ, ਕਿਤੇ ਮਿਲ ਵੇ ਵੀਰਾ ਮੰਮੀ ਵਾਲੇ ਚੈਨਲ ਤੇ।
ਅੱਛਾ।
ਤੇ ਮੰਜੂ ਮਾਲ ਚੈਨਲ ਤੇ ਵੀਡੀਓ ਆ ਚੁੱਕੀ ਹੈ, ਕਿਤੇ ਮਿਲ ਵੀਰਾ ਵੇ ਪਾਰਟ 3, ਤੁਸੀਂ ਹੁਣੀ ਜਾ ਕੇ ਦੇਖੋ, ਠੀਕ ਹੈ। ਮੈਨੂੰ ਲੱਗਦਾ ਜਦੋਂ ਨੂੰ ਅਸੀਂ ਵਲੌਗ ਪਾਵਾਂਗੇ ਉਦੋਂ ਚੌਥਾ ਪਾਰਟ ਵੀ ਆ ਜਾਊਗਾ, ਤੁਸੀਂ ਉਹ ਵੀ ਨਾਲ ਦੇਖ ਲਿਓ, ਤੀਜਾ ਵੀ ਦੇਖ
ਤੁਸੀਂ ਐਂ ਦੇਖੋ ਵੀ ਸਾਨੂੰ ਕਹਿ ਦਿੰਦੇ ਹੋ ਕੀ ਕੰਮ ਕਰਦੇ ਆ। ਦੇਖੋ ਸਿਖਰ ਦੁਪਹਿਰੇ ਸਾਰੇ ਸੁੱਤੇ ਪਏ ਆ ਤੇ ਅਸੀਂ ਗਲੀਆਂ 'ਚ ਤੁਰੇ ਫਿਰਦੇ ਆ। ਦੇਖੋ ਸਾਰੇ ਆਰਟਿਸਟ ਸਾਰੇ ਗਲੀਆਂ 'ਚ ਤੁਰੇ ਫਿਰਦੇ।
1 ਵੱਜਿਆ ਹੋਇਆ, 1 ਵਜੇ ਦਾ ਟਾਈਮ ਆ, ਸਾਰੇ ਅੰਦਰ, ਕਿਸੇ ਦੇ ਕੂਲਰ ਲੱਗਿਆ, ਕਿਸੇ ਦੇ ਏਸੀ ਲੱਗਿਆ।
ਮੇਰਾ ਵੀ ਮੂੰਹ ਦਿਖਾ ਦਿਓ ਆਰਟਿਸਟਾਂ ਨੂੰ।
ਟੈਂਪਰੇਚਰ 45 ਡਿਗਰੀ ਹੈ।
ਆਹ ਦੇਖੋ ਜੀ ਕਿੱਦਾਂ ਮੁੜਕਾ ਆਇਆ ਪਿਆ ਗਰਮੀ ਨਾਲ, ਬੁਰੇ ਹਾਲ ਹੋਏ ਪਏ ਨੇ, ਬੇਹਾਲ ਹੋਏ ਪਏ ਆ ਗਰਮੀ ਨਾਲ ਅਸੀਂ।
45 ਡਿਗਰੀ ਟੈਂਪਰੇਚਰ ਹੋ ਗਿਆ।
ਦੀ ਹਾਲਤ।
ਆ ਗਲੀਆਂ 'ਚ ਤੁਰੇ ਫਿਰਦੇ ਆਂ।
ਗਾਣਾ ਸੁਣਾ ਕੋਈ, ਗਾਣਾ ਸੁਣਾਈ।
ਗਾਣਾ ਸੁਣਾਓ। ਲੱਠੇ ਦੀ ਚਾਦਰ ਉੱਤੇ ਸਲੇਟੀ ਰੰਗ ਮਾਹੀਆ, ਆਵੋ ਸਾਹਮਣੇ ਕੋਲੋਂ ਦੀ ਰੁੱਸ ਕੇ ਨਾ ਲੰਘ।
ਇਹ ਚੱਲ।
ਹਾਏ, ਇਹਨੂੰ ਬਚਾ ਲਓ ਨਾ, ਕੱਟ ਹੀ ਦਿੱਤਾ ਬਲੌਗ। ਹੁਣ ਦੁਬਾਰਾ ਇੱਕ ਉਹ ਸੁਣਾਉਣੇ ਆ। ਹਾਂ। ਉਹ ਛਤਰੀ ਵਾਲਾ ਕਿਵੇਂ ਹੁੰਦਾ? ਕਰ ਛਤਰੀ ਦੀ ਛਾਂ ਮੈਂ ਛਾਵੇਂ ਬਹਿਨੀ ਆਂ। ਸੂਹੇ ਵਿੱਚ ਚੀਰੇ ਵਾਲਿਆ ਮੈਂ ਕਹਿਨੀ ਆਂ, ਸੂਹੇ ਵਿੱਚ ਚੀਰੇ ਵਾਲਿਆ ਮੈਂ ਕਹਿਨੀ ਆਂ, ਕਰ ਛਤਰੀ ਦੀ ਛਾਂ ਛਾਵੇਂ ਬਹਿਨੀ ਆਂ, ਕਰ ਛਤਰੀ ਦੀ ਛਾਂ ਛਾਵੇਂ ਬਹਿਨੀ ਆਂ, ਸੂਹੇ ਵਿੱਚ ਚੀਰੇ ਵਾਲਿਆ ਫੁੱਲ ਕਿੱਕਰਾਂ ਦੇ, ਮਿੱਤਰਾਂ ਲਾਈ ਬਹਾਰ ਮੇਲੇ ਮਿੱਤਰਾਂ ਦੇ, ਕਿੱਕਰਾਂ ਲਾਈ ਬਹਾਰ
ਮੇਲੇ ਗਰਮੀ ਦੇ ਜੀ, ਮੇਲੇ ਗਰਮੀ ਦੇ।
ਸੂਹੇ ਵਿੱਚ ਚੀਰੇ ਵਾਲਿਆ ਫੁੱਲ ਤੋਰੀ ਦਾ, ਬਾਝ ਤੇਰੇ ਵੇ ਮਾਹੀਆ ਵਜਣੀ ਲੋਹੜੀ ਦਾ, ਬਾਝ ਤੇਰੇ ਵੇ ਮਾਹੀਆ ਵਜਣੀ ਲੋਹੜੀ ਦਾ। ਧੰਨਵਾਦ।
ਬਹੁਤ ਸੋਹਣਾ ਗਾ ਲੈਣੀ ਆ ਤੂੰ, ਪਰ ਥੋੜੇ ਜਿਹੇ ਸੁਰ ਜਿਹੇ ਤੇਰੇ ਥੋੜੇ ਇੱਧਰ ਇੱਧਰ ਉੱਧਰ ਹੋ ਜਾਂਦੇ ਆ।
ਚਲ ਕੋਈ ਨਾ, ਤਾਂ ਇੰਨਾ ਤਾਂ ਚੱਲਦਾ ਹੀ ਆ, ਪਰ ਜਿਹੜੇ ਅੰਦਰੋਂ ਮੇਰੇ ਸੁਰ ਆ ਉਹ ਨਿਕਲਣ ਦੀ ਕੋਸ਼ਿਸ਼ ਕਰਦੇ, ਪਰ ਉੱਥੇ ਦਬ ਜਾਂਦੇ ਨੇ।
ਦਬ ਜਾਂਦੇ ਆ?
ਹਾਂ।
ਨਾ ਸੁਰ ਟੇਢੇ ਵਿੰਗੇ ਹੋ ਜਾਂਦੇ ਆ ਨਾ, ਤਾਂ ਕਰਕੇ।
ਫਿਰ ਪੁਰਾਣੇ Song ਆਉਂਦੇ, ਨਵੇਂ ਨਹੀਂ।
ਨਵੇਂ ਨਹੀਂ ਆਂਦੇ?
ਨਾ, ਪੁਰਾਣੇ ਆਉਂਦੇ ਆ ਮੁਝਕੋ।
Let's go.
Ladi ਆ ਕਾਪੀ।
ਹੋਰ ਅੰਕਲ ਜੀ, ਠੀਕ ਹੋ?
ਵਧੀਆ ਵਧੀਆ।
ਵਧੀਆ ਹੈ। ਤੁਹਾਡਾ ਨਾਮ ਦੱਸੋ।
ਮੇਰਾ ਨਾਮ ਅਮਰਜੀਤ ਸਿੰਘ।
ਅਮਰਜੀਤ ਸਿੰਘ ਨਾਮ ਹੈ ਇਹਨਾਂ ਦਾ ਜੀ। ਬਹੁਤ ਸੋਹਣਾ ਕੰਮ ਕਰਦੇ ਨੇ ਤੇ ਬਠਿੰਡੇ ਦੇ ਆਰਟਿਸਟ ਨੇ। ਬਹੁਤ ਸੋਹਣੀਆਂ, ਤੁਸੀਂ ਇਹਨਾਂ ਨੂੰ ਵੱਡੀਆਂ ਫਿਲਮਾਂ ਦੇ ਵਿੱਚ ਵੀ ਦੇਖਿਆ ਹੋਊਗਾ। ਕਿਹੜੀ ਕਿਹੜੀ ਕੀਤੀ ਹੈ? ਹੁਸ਼ਿਆਰ ਸਿੰਘ ਕੀਤੀ ਹੈ।
ਬਲੈਕੀਆ, ਬਲੈਕੀਆ 2, ਜੋੜਾ 10 ਨੰਬਰੀਆ, ਜੋੜਾ 10 ਨੰਬਰੀਆ ਸੈਕਿੰਡ ਚੈਪਟਰ ਹੈ।
ਠੀਕ ਹੈ।
ਇਲਾਵਾ ਹੁਣ ਆਪਣੀ ਆ ਰਹੀ ਹੈ ਕਣਕਾਂ ਦੇ ਓਹਲੇ, ਮਿਹਰ, ਔਰ ਇੱਕ ਵੈਬ ਸੀਰੀਜ਼ ਆ ਰਹੀ ਹੈ ਕੋਹਰਾ।
ਕੋਹਰਾ? ਨੈਟਫਲਿਕਸ ਦੀ ਹੈ ਨਾ?
ਹਾਂ, ਨੈਟਫਲਿਕਸ ਤੇ ਕੋਹਰਾ ਸੀਜ਼ਨ 2 ਆ ਰਹੀ ਹੈ।
ਹਾਂ।
ਔਰ ਹੁਣੇ ਮੈਂ ਇੱਕ ਕਰਕੇ ਆਇਆ ਮੁਹੱਬਤੀ ਰੁੱਤ।
ਕਿਹੜੀ?
ਮੁਹੱਬਤੀ ਰੁੱਤ।
ਮੁਹੱਬਤੀ ਰੁੱਤ।
ਹਾਂਜੀ।
ਨਾਮ ਬਹੁਤ ਸੋਹਣਾ, ਫਿਰ ਆਬਵੀਅਸ ਹੈ ਫਿਲਮ ਬਹੁਤ ਸੋਹਣੀ ਹੋਊਗੀ।
ਜੱਸੀ ਮਾਨ ਇਹਨੂੰ ਡਾਇਰੈਕਟ ਕਰ ਰਹੇ ਨੇ।
ਅੱਛਾ।
ਔਰ ਕਣਕਾਂ ਦੇ ਓਹਲੇ ਆ ਰਹੀ ਹੈ ਘੁੱਗੀ ਦੇ ਨਾਲ ਇੱਕ ਆਪਣੀ।
ਗੁਰਪ੍ਰੀਤ ਘੁੱਗੀ ਨਾਲ?
ਗੁਰਪ੍ਰੀਤ ਘੁੱਗੀ ਨਾਲ, ਹਾਂਜੀ।
ਠੀਕ ਹੈ, ਸਪੋਰਟ ਕਰੋ ਸਾਰਿਆਂ ਨੂੰ ਤੇ
ਮੈਂ ਵੀ ਆਉਂਗੀ ਛੇਤੀ ਵੱਡੀ ਫਿਲਮ। ਤੁਸੀਂ ਮੇਰੇ ਲਈ ਅਰਦਾਸਾਂ ਕਰੋ ਵੀ ਇਹ ਕੁੜੀ ਛੇਤੀ ਛੇਤੀ ਵੱਡੀ ਸਾਰੀ ਫਿਲਮ ਚ ਆਵੇ।
ਹਾਂ।
ਤੁਸੀਂ ਚਾਹੁੰਦੇ ਹੋ, ਕਮੈਂਟ ਕਰਕੇ ਦੱਸੋ ਵੀ ਮੈਂ ਵੀ ਵੱਡੀ ਸਕਰੀਨ ਤੇ ਦਿਸਾਂ ਹੈ, ਤੇ ਪਲੀਜ਼ ਅਰਦਾਸ ਕਰੋ ਮੇਰੇ ਵਾਸਤੇ।
ਤੇ ਇਹ ਵੀਡੀਓ ਤੁਸੀਂ ਨਿਮਰਤ ਖਹਿਰਾ ਤੱਕ ਜ਼ਰੂਰ ਪਹੁੰਚਾਓ, ਕਿਉਂਕਿ ਇਹ ਨਿਮਰਤ ਖਹਿਰਾ ਨੂੰ ਬਹੁਤ ਪਸੰਦ ਕਰਦੀ ਹੈ, ਠੀਕ ਹੈ। ਤੇ ਨਿਮਰਤ ਖਹਿਰਾ ਜੇ ਇਸ ਵੀਡੀਓ ਦੇ ਥੱਲੇ ਕਮੈਂਟ ਕਰਦੀ ਹੈ ਤਾਂ ਅਸੀਂ ਬਾਗੋ ਬਾਗ ਹੋ ਜਾਵਾਂਗੇ।
ਵੈਸੇ ਨਿਮਰਤ ਖਹਿਰਾ ਮੈਨੂੰ ਪਸੰਦ ਹੈ, ਪਰ ਨਿਮਰਤ ਖਹਿਰਾ ਨਾਲੋਂ ਜ਼ਿਆਦਾ ਮੈਨੂੰ ਸਰਗੁਣ ਮਹਿਤਾ ਪਸੰਦ ਹੈ।
ਹੁਣ ਨਹੀਂ ਕਰਦੀ ਵੀਰੇ ਕਮੈਂਟ ਉਹ।
ਨਾ ਕਰੇ ਕੋਈ।
ਨਹੀਂ ਕਰਦੀ।
ਸਰਗੁਣ ਮਹਿਤਾ ਕਰਦੇ। ਲੋ ਜੀ, ਅੱਜ ਆਪਣਾ ਵਾਰਿਸ ਸਰਦਾਰਾਂ ਦਾ ਸ਼ੂਟ ਹੈ ਤੇ ਸਾਰੇ ਆਰਟਿਸਟ ਹੁੰਮ ਹੁਮਾ ਕੇ ਪਹੁੰਚ ਰਹੇ ਨੇ। ਗਰਮੀ ਬਹੁਤ ਜ਼ਿਆਦਾ ਹੈ ਤੇ ਵਿਚਾਰੇ ਪਸੀਨੋ ਪਸੀਨੀ ਹੁੰਦੇ ਆਉਂਦੇ ਨੇ। ਦੇਖੋ ਵਿਚਾਰੇ ਕਿੱਦਾਂ ਗਿੱਲੀਆਂ ਚੁੰਨੀਆਂ ਬੰਨ੍ਹ ਬੰਨ੍ਹ ਕੇ। ਘਰ ਦੇਖੋ, ਪਹਿਲਾਂ ਤਾਂ ਅਸੀਂ ਤਿਆਰ ਕਰਵਾਇਆ ਜੀ ਆਦਾ ਪੂਰਾ। ਦੇਖੋ ਇਧਰ ਕਲਰ ਵਗੈਰਾ ਕਰਵਾ ਰਿਹਾ। ਤੁਸੀਂ ਐਂ ਦੱਸੋ ਵੀ ਘਰ ਕਿੱਦਾਂ ਦਾ ਲੱਗ ਰਿਹਾ ਤੁਹਾਨੂੰ? ਸੋਹਣਾ ਲੱਗ ਰਿਹਾ? ਇੱਧਰ ਦੇਖੋ, ਇੱਧਰ ਬਲੌਗ ਚੱਲ ਰਿਹਾ ਜੀ। ਹਾਂ, ਘਰ ਦੇਖੋ ਕਿੰਨਾ ਪਿਆਰਾ ਲੱਗ ਰਿਹਾ ਨਾ। ਮੈਨੂੰ ਤਾਂ ਇਹੋ ਜਿਹਾ ਘਰ ਸੋਹਣਾ ਲੱਗਦਾ ਸੱਚੀ। ਮੈਂ ਤਾਂ ਆਪ ਕਹਿੰਦੀ ਇਹੋ ਜਿਹਾ ਘਰ ਹੋਵੇ। ਆਕਾਸ਼ Chahal ਜੀ ਗੱਡੀ 'ਚ ਏਸੀ 'ਚ ਹਵਾ ਲੈਂਦੇ ਆ ਰਹੇ ਨੇ। ਅਸੀਂ ਇੱਥੋਂ ਨਹੀਂ ਰੰਗ ਕਰਵਾਇਆ ਘਰ ਨੂੰ, ਕਿਉਂਕਿ ਅਸੀਂ ਇੱਕ ਘਰ 'ਚ ਦੋ ਲੋਕੇਸ਼ਨਾਂ ਬਣਾ ਲਿਆ ਕਰਾਂਗੇ ਹੁਣ। ਤੇ ਪਰ ਮੈਨੂੰ ਤਾਂ ਸੱਚੀ ਬਹੁਤ ਜ਼ਿਆਦਾ ਪਿਆਰਾ ਲੱਗ ਰਿਹਾ ਘਰ, ਬਹੁਤ ਜ਼ਿਆਦਾ।
ਸੱਚੀ ਲੋਕਾਂ ਦੇ ਘਰ ਇਹੋ ਜਿਹੇ ਹੁੰਦੇ ਸੀਗੇ, ਖੁੱਲੇ ਡੁੱਲੇ, ਮਤਲਬ ਜਿਵੇਂ ਹੁਣ ਆ ਇੰਨਾ ਵੱਡਾ ਵਿਹੜਾ ਹੈਗਾ।
ਤੇ ਹੋਰ ਮੈਮ, ਸੱਚੀ ਇਹੋ ਜਿਹਾ ਘਰ ਵਧੀਆ।
ਲੋਕ ਐ ਮੰਜੇ ਡਾਹ ਲੈਂਦੇ ਸੀ ਲੈਣ।
ਜਿਹੜੇ ਇਹਦੇ ਕਮਰੇ ਆ ਨਾ ਕਮਰੇ, ਤੁਸੀਂ ਅੰਦਰ ਜਾ ਕੇ ਬੈਠੋ ਨਾ ਲੱਗਦਾ ਜਿਵੇਂ ਠੰਡੇ ਠਾਰ, ਜਿਵੇਂ ਏਸੀ ਲੱਗਿਆ ਹੁੰਦਾ। ਆਕਾਸ਼ Chahal ਜੀ ਉਤਰ ਰਹੇ ਨੇ ਗੱਡੀ ਚੋਂ। ਆ ਜਾਓ, ਆ ਜਾਓ, ਆ ਜਾਓ ਸਰ, ਆ ਜਾਓ ਸਰ ਜੀ, ਆ ਜਾਓ ਜੀ ਸਰ ਜੀ, ਤੁਹਾਡੀ ਵੇਟ ਹੋ ਰਹੀ ਹੈ ਜੀ।
ਸਰ ਨਹੀਂ ਜੀ, ਡਰਾਈਵਰ ਕਹੋ।
ਅੱਛਾ, ਤੁਸੀਂ ਡਰਾਈਵਰ ਹੋ?
ਡਰਾਈਵਰ ਜੀ ਕਹੋ।
ਅੱਛਾ, ਚਲ ਨਹੀਂ, ਡਰਾਈਵਰ ਤਾਂ ਕਾਹਤੋਂ ਕਹਿਣਾ।
ਕਿਆ?
ਹੋਰ।
ਡਰਾਈਵਰ ਬੋਲੀਏ ਨਾ।
ਕੰਮ ਕਦੋਂ ਸ਼ੁਰੂ ਕਰਨਾ ਤੁਸੀਂ, ਇਹ ਦੱਸੋ।
ਚਲੋ ਬਸ ਰੈਡੀ ਆ, ਸਾਰੇ ਜਣੇ ਆ ਗਏ ਲੋਕੇਸ਼ਨ ਤੇ, ਤੇ ਬਸ ਹੁਣ ਖਿੱਚ ਦੋ ਕੰਮ।
ਠੀਕ ਹੈ, ਚਲੋ ਜੀ, ਫਿਰ ਅਸੀਂ ਕੰਮ ਕਰਦੇ ਹਾਂ, ਫਿਰ ਮਿਲਦੇ ਹਾਂ।
ਹੈਲੋ ਗਾਇਸ, ਤਾਪਮਾਨ ਦੱਸ ਕਿੰਨਾ ਹੈ?
50 ਡਿਗਰੀ।
50 ਡਿਗਰੀ ਤਾਪਮਾਨ ਹੈ ਅੱਜ। ਤੇ ਇਹਨਾਂ ਨੇ ਸੀਨ ਕਰਿਆ ਬਈ 12 ਮਿੰਟ ਦਾ। ਕੈਮਰਾਮੈਨ ਦਾ ਕੀ ਕਸੂਰ ਹੈ? ਕੈਮਰਾਮੈਨ ਦਾ ਕਸੂਰ ਹੈ? 12 ਮਿੰਟ ਬੰਦਾ ਬੈਠਾ ਰਹੂਗਾ ਐਂ, ਕੋਈ ਪੱਖਾ ਨਹੀਂ, ਕੋਈ ਤੱਖਾ ਨਹੀਂ, ਕੋਈ ਪਾਣੀ ਨਹੀਂ। ਇੱਥੇ ਵਿਹਲੀ ਬੈਠੀ, ਮੈਨੂੰ ਪਾਣੀ ਲਿਆ ਕੇ ਫੜਾ ਦੇ, ਕੈਮਰਾਮੈਨ ਦਾ ਮੂੰਹ ਸੁੱਕੀ ਜਾਂਦਾ।
ਪਸ਼ੂਆਂ ਦੇ ਬਰਾਂਡੇ ਸੀਨ ਲਈ ਜਾਂਦਾ।
ਹੁਣ ਮੈਂ ਕੈਮਰਾਮੈਨ ਵਿੱਚ ਦੀ ਪਾਣੀ ਫੜਾਵਾਂ।
ਇੱਕ ਤਾਂ ਹਜੇ ਆਪਣਾ ਫੋਨ ਵਾਲਾ ਸੀਨ ਰਹਿੰਦਾਗਾ।
ਹਾਂ।
ਸਰ ਨੇ ਕਿਹਾ ਤੀ 80 ਮਿੰਟਾਂ ਦੀ, 75 ਦੀ ਹੋ ਗਈ, ਦੋ ਸੀਨ ਰਹਿੰਦੇ ਨੇ, ਟਪਾ ਦਾਂਗੇ ਆਪਾਂ।
ऐसे इस फोन पर फोन आएगा मुझको?
ਹਾਂ, ਇੱਥੇ ਹੀ ਆਊਗਾ ਕਿਉਂਕਿ ਆਪਾਂ ਦੂਜੇ
किसका आएगा? किसका फोन आएगा आपको?
ਇਹ ਤੈਨੂੰ ਕਿਸੇ ਮੈਡਮ ਦਾ ਫੋਨ ਆਊਗਾ।
ਅੱਛਾ।
ਤੇ ਉਹਦੇ ਨਾਲ ਗੱਲ ਕਰੇਂਗੀ, ਕਿਉਂਕਿ ਤੁਸੀਂ ਸਾਰਾ ਦਿਨ ਪਾਣੀ ਅੱਜ ਢੋਂਦੀਆਂ ਰਹੀਆਂ, ਬਾਲਟੀਆਂ ਨਾਲ ਬੱਚਿਆਂ ਨੂੰ ਪਿਲਾਉਂਦੀਆਂ ਸੀਆਂ, ਪਾਣੀ ਦੀ ਸੁਵਿਧਾ ਉੱਥੇ ਹੈ ਹੀ ਨਹੀਂ ਸੀ।
ਠੀਕ ਹੈ।
ਲਾਈਟ ਹੈ ਨਹੀਂ ਸੀਗੀ, ਤੜਕੇ ਲਾਈਟ।
ਸਾਡੇ ਉੱਘੇ ਹੋਏ ਆਰਟਿਸਟ ਉਹ ਦੂਰ ਬੈਠੇ ਨੇ, ਜਿਨ੍ਹਾਂ ਨੇ 12 ਮਿੰਟ ਦਾ ਸੀਨ ਕੀਤਾ ਹੈ, ਬਿਨਾਂ ਰੁਕੇ, ਬਿਨਾਂ ਥੱਕੇ, ਹਨਾ ਜੀ? ਕਿੱਦਾਂ ਫੀਲ ਹੋ ਰਿਹਾ ਤੁਹਾਨੂੰ 12 ਮਿੰਟ ਦਾ ਸੀਨ ਕਰਕੇ?
ਪਤਾ ਕੀ ਹੈ, ਜਿਹੜਾ ਇੰਨੇ ਸਾਲ ਦਾ ਮੱਥਾ ਮਾਰਿਆ
ਹਾਂ।
34 ਤੇ 36, 40।
ਉਸ ਦਾ ਰੰਗ ਉਗੜੂਗਾ ਨਾ। ਹਾਂ, ਇਹ ਤਾਂ ਹੈ। ਤੁਸੀਂ ਇਹਨਾਂ ਨੂੰ ਦੇਖ ਹੀ ਚੁੱਕੇ ਹੋ, ਵੱਡੀਆਂ ਵੱਡੀਆਂ ਫਿਲਮਾਂ 'ਚ ਦੇਖਦੇ ਹੋ ਤੁਸੀਂ, ਹਨਾ? ਤੇ ਸਾਨੂੰ ਜ਼ਰੂਰ ਦੱਸਿਓ ਵੀ ਕਿਹਨੇ ਕਿਹਨੇ ਇਹਨਾਂ ਨੂੰ ਕਿਹੜੀਆਂ ਕਿਹੜੀਆਂ ਫਿਲਮਾਂ 'ਚ ਦੇਖਿਆ। ਸਾਨੂੰ ਫਿਲਮਾਂ ਦੇ ਨਾਂ ਲਿਖ ਕੇ ਕਮੈਂਟ ਕਰਿਓ, ਠੀਕ ਹੈ? ਦੇਖਾਂਗੇ ਵੀ ਕੌਣ ਕਿੰਨਾ ਕੁ ਜਾਣਦਾ।
ਸੀਨ ਦੇ ਵਿੱਚ ਮੇਰਾ ਵੀ ਯੋਗਦਾਨ ਹੈ। ਹਾਂ। ਮੈਂ ਤੁਹਾਨੂੰ ਖੁੱਲ੍ਹ ਦਿੱਤੀ ਵੀ ਜਿੰਨਾ ਤੇਰੇ ਤੋਂ ਚਵਲ ਵੱਜਦਾ ਮਾਰ, ਤੂੰ 12 ਮਿੰਟ ਪੂਰਾ ਮਾਰ ਗਿਆ।
ਐ ਨਹੀਂ ਹੈਗਾ ਵੀ 12 ਮਿੰਟ ਆਪਾਂ ਰੁਕੇ ਹੋਈਏ।
ਆ ਜਾਓ, ਮੇਰੀ ਸਕੂਟਰੀ ਆ ਇਹ। This is my scootery, this is my scootery. ਮੇਰੀ ਸਕੂਟਰੀ ਦਾ ਛੱਲਾ ਦੇਖੋ ਕਿੱਡਾ ਸੋਹਣਾ ਨਾ। ਮੈਨੂੰ ਇਹ ਜਿਹੀ ਚੀਜ਼ਾਂ ਬਹੁਤ ਪਸੰਦ ਨੇ ਇਦਾਂ, ਮਤਲਬ ਕਿ ਛਣਕਣੀਆਂ ਜਿਹੀਆਂ, ਕੋਈ ਮਤਲਬ ਅਲੱਗ ਜਿਹੀ ਚੀਜ਼ਾਂ ਪਸੰਦ ਨੇ ਮੈਨੂੰ, ਜਾਂ ਫਿਰ ਜਵਾਕਾਂ ਲਈ ਗੁੱਡੀਆਂ ਨਹੀਂ ਹੁੰਦੀਆਂ, ਉਹ ਵੀ ਬਹੁਤ ਪਸੰਦ ਨੇ। ਇਸ ਸਕੂਟਰੀ ਤੇ ਠੰਡਾ ਪਾਣੀ ਰੱਖਿਆ ਹੋਇਆ। ਟੀਵਾਨਾ ਆਰਓ, ਪਿੰਡ ਜੱਸੀ ਪੌਂ ਵਾਲੀ, ਜ਼ਿਲ੍ਹਾ ਬਠਿੰਡਾ। ਠੀਕ ਹੈ ਜੀ।
ਚਵਲ ਚੁਬਲ ਨਹੀਂ ਬਈ ਅਸੀਂ ਮਾਰਦੇ, ਕਿਉਂਕਿ ਅਸੀਂ ਜਨਾਨੀਆਂ ਦੀ, ਜਿਵੇਂ ਜਨਾਨੀਆਂ ਘਰੇ ਕਰਦੀਆਂ ਹੁੰਦੀਆਂ ਸੀ, ਉਹ ਚੀਜ਼ ਦਿਖਾ ਰਹੇ ਆ।
ਹਾਂ।
ਇਹ ਚਵਲ ਨਹੀਂ ਹੈਗੀ।
ਹਾਂ, ਇਹ ਉਹ ਤੁਸੀਂ ਉੱਥੇ ਜਾ ਕੇ ਬੋਲੋ ਜੀ।
ਹਾਂ, ਸਾਨੂੰ ਸਾਡੇ ਆਰਟਿਸਟ ਉਹ ਕਰੀ ਜਾਂਦੇ ਨਾ।
ਕੈਮਰਾਮੈਨ ਚੇਂਜ ਹੋ ਗਿਆ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਜੀ? ਕਿਵੇਂ ਹੋ, ਠੀਕ ਹੋ?
ਇਹ ਮੈਂ
ਇਹਨੂੰ ਤੁਸੀਂ ਜਾਣਦੇ ਹੋ? ਇਹ ਬੰਦੇ ਨੂੰ ਤੁਸੀਂ ਜਾਣਦੇ ਹੋ? ਜਾਣਦੇ ਤੁਸੀਂ ਇਸ ਬੰਦੇ ਨੂੰ? ਜਾਣਦੇ?
ਇਹ ਬੰਦੇ ਨੂੰ ਪਤਾ ਧਿਆਨ ਨਾਲ ਦੇਖ ਲਓ, ਇਹ ਮਨਿੰਦਰ ਦਾ ਭਰਾ।
ਆਹ ਸ਼ਕਲਾਂ ਦੇਖੀਆਂ ਕਦੇ ਇਹੋ ਜਿਹੀ ਸ਼ਕਲ ਹੀ ਕਦੇ ਦੁਨੀਆ ਤੇ ਆਈ ਆ? ਨਹੀਂ ਆਈ ਨਾ। ਇਹ ਪਹਿਲਾਂ ਹੀ ਆ, ਕੱਲਾ ਹੀ ਆ। ਲੋਕ ਕਹਿੰਦੇ ਨੇ ਵੀ ਆਪਣੇ ਨਾਲ ਦੇ ਸੱਤ ਜਾਣੇ ਹੁੰਦੇ ਆ, ਇਹ ਕੱਲਾ ਹੀ ਆ।
ਸ਼ੇਰ ਕੱਲਾ ਹੀ ਹੁੰਦਾ ਹੈ। ਬੱਬੂ ਮਾਨ।
ਰੱਬ ਨੇ ਉਹ ਗਲਤੀ ਨਾਲ ਪੀਸ ਬਣਾਤਾ ਸੀ, ਕਹਿੰਦਾ ਚਲ ਕੋਈ ਨਾ, ਫਿਰ ਕਿੰਨਾ ਚਲ ਜਾਣ ਦੇ।
ਸ਼ੇਰ ਕੱਲਾ ਹੀ ਹੁੰਦਾ ਕੁਕਰਾ।
ਅੱਛਾ, ਸ਼ੇਰ ਵੇਖ ਲੈ, ਇਹੋ ਜਿਹੇ ਹੁੰਦੇ ਸ਼ੇਰ।
ਉਹ ਪਿੱਛੇ ਆ ਗਿਆ।
ਮੈਂ ਪਿੱਛੇ ਕਿੱਥੇ?
ਗਿੱਦੜ ਵੀ ਆ ਗਿਆ ਕਿਆ।
ਸ਼ੇਰ ਕੱਲਾ ਹੀ ਨਹੀਂ ਹੁੰਦਾ।
ਬਾਡੀਗਾਰਡ ਆ ਗਿਆ ਪਿੱਛੇ।
ਸਹੀ ਗੱਲ।
ਸ਼ੇਰ ਦਾ ਬਾਡੀਗਾਰਡ ਵਿੱਚ ਤਾਂ ਹੀ ਤਾਂ ਇਹਨਾਂ
ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ। ਅੱਜ ਮਨਿੰਦਰ ਆਈ ਹੈ, ਮੈਂ ਵੀ ਕੁਦਰਤੀ ਉਸੇ ਦੁਕਾਨ ਤੋਂ ਸੂਟ ਲੈ ਲਿਆ ਹਨਾ ਜਿੱਥੋਂ ਮਨਿੰਦਰ ਨੇ ਲਿਆ। ਮਨਿੰਦਰ ਦੇ ਰਿਐਕਸ਼ਨ ਪਤਾ ਕਿਸੇ ਜਦੋਂ ਆਈ, ਹਾਏ ਕੰਮੋ, ਤੂੰ ਮੇਰਾ ਸੂਟ ਪਾ ਰੱਖਿਆ, ਦੇਖੀ, ਹਾਏ ਓ ਰੱਬਾ ਮੇਰੇ, ਇੰਨੇ ਜਾਣਿਆਂ 'ਚ ਬੈਠੇ ਨੇ, ਮੈਂ ਤਾਂ ਸੂਟ ਸਵਾ ਕੇ ਅੱਜ ਪਾਇਆ, ਬੇਇੱਜ਼ਤੀ ਹੀ ਕਰਤੀ।
ਨਹੀਂ, ਬੇਇੱਜ਼ਤੀ ਨਹੀਂ, ਮੈਨੂੰ ਲੱਗਿਆ ਵੀ ਮੈਂ ਮੇਰਾ
ਮੈਂ ਤੇਰਾ ਸੂਟ ਫਿਰ ਪਾ ਨਹੀਂ ਸਕਦੀ ਪਹਿਲਾਂ?
ਪਾ ਸਕਦੀ, ਮੈਂ ਵੈਸੇ ਪੁੱਛਿਆ।
ਆ ਦੇਖੋ ਬਾਈ, ਗਿੱਦੜਾਂ ਦੀ ਆ ਦੇ ਮੈਚਿੰਗ ਮੈਚਿੰਗ ਬਾਈ, ਆ ਦੇ ਮੈਚਿੰਗ,
ਇੱਧਰ ਲੈ ਕੇ, ਇੱਧਰ ਲੈ ਕੇ।
ਆ ਦੇ ਮੈਚਿੰਗ ਬਾਈ, ਆ ਦੇਖ ਮੈਚਿੰਗ, ਆ ਦੇ, ਆ ਦੇ ਮੈਚਿੰਗ।
ਹਾਂ, ਸਹੀ ਗੱਲ। ਚਲੋ ਅਸੀਂ ਵੀਡੀਓ ਬਣਾਉਣੇ ਜੀ ਹੁਣ, ਠੀਕ ਹੈ, ਬਾਏ।
ਇੱਥੇ ਸੀ ਤਾਂ ਕਰਕੇ ਸੀ ਲਾਈਟ ਹੋਈ ਰੈਸ ਹੋ ਗਈ। ਮੰਮੀ ਜੀ ਆਏ ਨਾ ਕਰੋ।
ਫਿਰ ਇੱਥੇ ਆ ਕੇ ਮੈਂ ਕਹੂੰ, ਹਾਂ ਪੁੱਤ, ਕੀ ਕਹਿ?
ਮੰਮੀ ਦੇਖੋ, ਦੇਖੋ ਕਿੱਥੇ ਖੜੀ ਹੈ, ਦੇਖੋ।
ਆ ਪੁੱਤ, ਕੈਮਰਾਮੈਨ ਕਿਤੇ ਖੜਾ।
ਤੁਸੀਂ ਕਹਿੰਦੇ ਮੁੰਡਾ ਚਾਹੀਦਾ, ਮੁੰਡਾ ਮੁੰਡਾ।
ਉਹ ਤਾਂ ਜਵਾਕ ਦੇ ਰੌਲਾ ਅੱਜ ਤੇਰੀ ਫਿਲਮ ਚੱਲੀ ਹੈ ਨਾ।
ਹੋਰ ਆ ਕੀ ਕਰੀਏ?
ਉਹ ਹੁੰਦਾ ਇਹ ਗੱਲ ਦੱਸਦਾ ਤੈਨੂੰ, ਇਹ ਜਿਹੜੇ ਰਾਜੇ ਮਹਾਰਾਜੇ ਨੇ ਜੰਮ ਲੈਣਾ ਹੋਵੇ ਨਾ, ਉਹ ਕਿਤੇ ਹੀ ਲੈਂਦਾ ਹੁੰਦਾ।
ਹਾਂ, ਅਸੀਂ ਉਹ ਮਹਾਰਾਜ ਰਾਜੇ ਦਾ ਡੀਕ ਵਿੱਚ ਬੈਠੇ ਆ ਸਾਰੇ।
ਵੀ ਉਹ ਮਹਾਰਾਜਾ ਮਹਾਰਾਣੀ ਤਾਂ ਜੰਮੀ ਪਈ ਆ ਰਾਜ।
ਚੰਗੇਜ਼ ਖਾਨ ਤੇ ਡੀਐਨਏ ਦਾ ਬੱਚਾ ਪੈਦਾ ਤਾਂ ਕਰਨਾ ਸੀ। ਹੋਰ
ਜੱਟ ਪੈਦਾ ਹੋਇਆ ਬਸ ਛਾਉਣ ਵਾਸਤੇ।
ਮੰਮੀ ਜੀ, ਮੰਮੀ ਜੀ ਐਂ ਕਰਨਗੇ ਇੱਥੇ। ਚਲੋ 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 ਚਲੋ, ਸੀਨ ਕਰੋ, ਟਾਈਮ ਵੇਸਟ ਨਾ ਕਰੋ।
ਚੰਗੇਜ਼ ਖਾਨ ਨੇ ਇੰਨੇ ਜਵਾਕ ਪੈਦਾ ਕਰੇ ਸੀ, ਇੰਨੇ ਵਿਆਹ ਕਰਾਏ ਸੀ, ਅੱਜ ਵੀ ਪਤਾ ਨਹੀਂ ਕਿੰਨੀ ਪੋਪੂਲੇਸ਼ਨ ਦੇ ਵਿੱਚੋਂ ਉਹਦਾ ਡੀਐਨਏ ਮਿਲ ਜੂ ਆਪਾਂ ਨੂੰ, ਚੰਗੇਜ਼ ਖਾਨ ਦਾ, ਜਿਹੜਾ ਸਭ ਤੋਂ ਭੈੜਾ ਸ਼ਾਸਕ ਹੋਇਆ ਇਤਿਹਾਸ ਦੇ ਵਿੱਚ। ਮਾਇਨੇ ਬੰਦੇ ਉਹ ਮਾਰ ਦਿੰਦਾ ਸੀ, ਜਿਹੜੇ ਜਵਾਕ ਪਸ਼ੂ ਉਹਨਾਂ ਨੂੰ ਵੀ ਮਾਰ ਦਿੰਦਾ ਸੀ ਜਿਹੜੇ ਥਾਂ ਤੇ ਲੜਨ ਜਾਂਦਾ ਸੀ। ਆਪਾਂ ਤਾਂ ਮੰਨ ਕੇ ਚੱਲ ਵੀ ਇਕੱਲੇ ਬੰਦੇ, ਜਿਹੜਾ ਰਾਜੇ ਨਾਲ ਰਾਜਾ ਲੜੂ ਜਾਂ ਕੋਈ ਸਿਪਾਹੀ ਉਹਨੂੰ ਮਾਰੂ, ਬੁੜੀਆਂ ਬਾੜੀਆਂ ਸਭ ਨੂੰ ਵੱਢ ਦਿੰਦਾ ਸੀ।
ਹਾਏ।
ਤੇ ਹੋਰ।
ਤੂੰ ਤਾਂ ਡਰਾ ਹੀ ਦਿੱਤਾ ਸੀ।
ਡਰਾ ਕਿਉਂ ਦਿੱਤਾ ਸੀ?
ਹਾਂ।
ਕਿੱਥੇ ਲਾਉਣਾ?